ਅਕਸਰ ਖਬਰਾਂ ਵਿੱਚ ਰਹਿਣ ਵਾਲੇ Titu Baniya ਨੇ ਸਰਕਾਰ ਘੇਰੀ ਹੈ। ਇਸ ਮੌਕੇ ਤੇ ਉਹ ਹੱਥ ਪੱਖੀਆਂ ਵੇਚਣ ਲਈ ਨਿਕਲਿਆ ਹੈ। Titu Baniya ਦਾ ਕਹਿਣਾ ਹੈ ਕਿ ਸਰਕਾਰ ਨੇ ਜੋ ਕਿਹਾ ਸੀ ਕੁਝ ਵੀ ਨਹੀਂ ਕੀਤਾ। ਵੱਡੇ ਵੱਡੇ ਬਿਜਲੀ ਕੱਟਾਂ ਨੇ ਬਹੁਤ ਬੁਰਾ ਹਾਲ ਕੀਤਾ ਹੈ। Titu Baniya ਦਾ ਕਹਿਣਾ ਹੈ ਕਿ ਸਰਕਾਰ ਨੇ ਪੁਰਾਣਾ ਜ਼ਮਾਨਾ ਚੇਤੇ ਕਰਵਾ ਦਿੱਤਾ।
ਵੀ ਮੁਫਤ ਦੀ ਚੀਜ਼ ਆ ਬਿਜਲੀ, ਆਵੇ ਆਵੇ, ਨਾ ਆਵੇ ਨਾ ਆਵੇ। ਸਾਰੀ ਰਾਤ ਬੈਠ ਬੈਠ ਕੇ ਉਡੀਕੀ ਜਾਈਦਾ ਵਾ ਵੀ ਕਦੋਂ ਲਾਈਟ ਆਊਗੀ, ਕਦੋਂ ਜਵਾਕ ਸੌਣਗੇ। ਆਪਾਂ ਤਾਂ ਪੱਖੀਆਂ ਵੀ ਵੇਚਣ ਲੱਗ ਗਏ, ਗਵਾਂਢ 'ਚ ਪੱਖੀਆਂ ਬਹੁਤ ਬੈਗੀਆਂ। ਤੇ ਨਾਲੇ ਪੁਰਾਣੀ ਜ਼ਿੰਦਗੀ ਚੇਤੇ ਆਉਂਦੀ ਆ, ਜਦੋਂ ਲਾਈਟ ਘੱਟ ਹੁੰਦੀ ਸੀਗੀ, ਆ ਪੱਖਿਆਂ ਦੀ ਵਰਤੋਂ ਵੱਧ ਹੁੰਦੀ ਸੀਗੀ ਨਾ। ਤੇ ਸਾਡਾ ਤਾਂ ਸਰਕਾਰ ਨੇ ਜਲੂਸ ਕੱਢਿਆ ਪਿਆ ਵਾ। Bhagwant Mann ਜੀ ਕਹਿੰਦੇ ਸੀਗੇ ਵੀ ਬਿਜਲੀ ਝਬਕਾ ਨਹੀਂ ਮਾਰੂਗੀ। ਸੱਚੀ ਗੱਲ ਆ, ਝਬਕਾ ਤਾਂ ਮਾਰਦੀ ਨਹੀਂ ਬਿਜਲੀ ਦਾ। ਦੁਖੀ ਹੋਏ ਪਏ ਆ, ਨਾ ਰਾਤ ਨੂੰ ਬਿਜਲੀ ਆਉਂਦੀ ਆ, ਨਾ ਦਿਨੇ ਆਉਂਦੀ ਆ। ਬਸ ਇਹ ਕਹਿਣ ਦਾ ਭਾਵ ਇੱਕ ਮਹਿਮਾਨ ਵਜੋਂ ਪੰਜ ਚਾਰ ਮਿੰਟ ਆ ਕੇ ਚਲੀ ਜਾਂਦੀ ਆ। ਥੋੜੀ ਜਿਹੀ ਹਨੇਰੀ ਆਵੇ, ਤਾਰਾਂ ਊਂ ਟੁੱਟ ਜਾਂਦੀਆਂ ਨੇ ਕਰਾਂ। ਸਾਡੇ ਹਲਕੇ ਦਾਖੇ ਦੀ ਵੀ ਤਾਰਾਂ ਟੁੱਟੀ ਰਹਿੰਦੀਆਂ ਨੇ ਇੱਥੇ ਕਰਾਂ। ਇੱਥੇ ਤਾਂ ਉੱਨੀ ਸੌ ਬਾਰਾਂ ਦੇ ਕੰਪਲੇਂਟਾਂ ਲਿਖਾ ਲਿਖਾ ਕੇ ਥੱਕੇ ਪਏ ਆ ਇਸ ਦਾ ਕਰਾਂ। ਲੁਧਿਆਣੇ ਵੀ ਪਤਾ ਕੀਤਾ ਸੀਗਾ, ਕਹਿੰਦੇ ਦੋ ਦੋ ਤਿੰਨ ਤਿੰਨ ਦਿਨ ਇੱਥੇ ਵੀ ਨਹੀਂ ਆਉਂਦੀ ਕਰਾਂ। ਫੇਰ ਮੈਂ ਕਿਹਾ ਭਾਈ ਫਰੀ ਦੀ ਚੀਜ਼ ਆ ਕਰਾਂ, ਆਵੇ ਨਾ ਆਵੇ ਕਰਾਂ ਬਿਜਲੀ ਕਰਾਂ। ਸਾਡੀ ਸਰਕਾਰਾਂ ਜਿਹੜੀਆਂ ਹੈਗੀਆਂ ਨੇ, ਨਾਲੇ ਇੱਕ ਗੱਲ ਹੋਰ ਵੀ ਆ, ਬਿਜਲੀ ਦੇ ਰੇਟ ਵੱਧ ਗਏ, ਮੁਬਾਰਕਾਂ ਇਹਦੀਆਂ ਵੀ ਕਰਾਂ। ਤੁਹਾਨੂੰ ਬਹੁਤ ਬਹੁਤ Titu Baniya ਮੁਬਾਰਕਾਂ ਦਿੰਦਾ ਵਾ, ਬਿਜਲੀ ਦੇ ਰੇਟ ਵੱਧ ਗਏ ਕਰਾਂ। ਹਾਂ, ਰੇਟ ਵਧਣਗੇ ਪਰ ਬਿਜਲੀ ਨਹੀਂ ਆਉਣੀ ਕਰਾਂ ਦੋਸਤੋ। ਇੱਥੇ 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 ਜਦੋਂ ਆਪਾਂ ਸਾਰੀ ਚੀਜ਼ ਆਪਾਂ ਆਪਾਂ ਨੂੰ ਗੁੱਸਾ ਕਿਸ ਚੀਜ਼ ਦਾ, ਬਿੱਲ ਤਾਂ ਆਉਂਦਾ ਨਹੀਂ ਆ, ਬਿਜਲੀ ਵੀ ਆਵੇ ਨਾ ਆਵੇ ਕਰਾ, ਆਪਾਂ ਨੂੰ ਫਰੀ ਦੀ ਚੀਜ਼ ਲੈਣ ਦੀ ਆਦਤ ਬਣ ਗਈ ਕਰਾ। ਸਰਕਾਰਾਂ ਵੀ ਲੋਕਾਂ ਨੂੰ ਮੰਗਤੇ ਬਣਾਈ ਜਾਂਦੀਆਂ ਨੇ। ਅਸੀਂ ਚਾਹੁੰਦੇ ਸੀ ਵੀ ਬਿਜਲੀ ਦਾ ਰੇਟ ਘੱਟ ਕਰ ਦਿਓ, ਪਰ ਨਾ ਜੀ, ਕਹਿੰਦੇ ਫਰੀ ਦੇਣੀ ਆ। ਉਹ ਫਰੀ ਤਾਂ ਦੇ ਦਿਓ, ਪਰ ਇਹਨੂੰ ਭੇਜੋ ਵੀ ਸਾਡੇ ਘਰੇ। ਅੱਜ ਤਾਂ ਬਸ ਥੱਕੇ ਪਏ ਇੱਥੇ ਆ ਪੱਖੀਆਂ ਲਾ ਲੈ ਕੇ ਕਰਾ। ਮੈਂ ਬਾਹਲਾ ਨਹੀਂ ਕਹਿੰਦਾ, ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵਾ ਵੀ ਇਹ ਖੰਭੇ ਖੁੰਬੇ ਜੇ ਸਹੀ ਜਿਹੇ ਕਰਕੇ ਰੱਖੋ ਕਰਾ। ਜਿਉਂ ਜਿਉਂ ਗਰਮੀ ਵਧੀ ਜਾਂਦੀ ਆ ਤੇ ਤਿਉਂ ਤਿਉਂ ਤੁਹਾਡੀ ਲਾਈਟ ਵੀ ਘਟੀ ਜਾਂਦੀ ਆ ਕਰਾ, ਆਉਂਦੀ ਨਹੀਂ ਕਰਾ। ਫੇਰ ਇੰਟਰਵਿਊ ਦੇਖੀ ਦੀਆਂ ਨੇ ਕਰਾ ਵੀ ਸਾਨੂੰ ਤਾਂ ਭਾਈ ਖੱਤਿਆਂ ਨੂੰ ਇੰਨੇ ਘੰਟੇ ਲਾਈਟ ਫਰੀ ਮਿਲ ਗਈ ਜੀ, ਇੰਨੀ ਲਾਈਟ ਮਿਲ ਗਈ। ਲਾਈਟ ਹੈ ਕਿੱਥੇ ਆ? ਹੱਦੋਂ ਵੱਧ ਲੋਕਾਂ ਨੇ ਸੋਲਰ ਸਿਸਟਮ ਲਵਾਏ ਹੋਏ ਆ, ਉਸ ਤੋਂ ਬਾਅਦ ਵੀ ਇੱਥੇ ਲਾਈਟ ਹੈ ਨਹੀਂ ਕਰਾ। ਮੈਂ ਬਾਹਲਾ ਨਹੀਂ ਕਹਿੰਦਾ, thank you, ਮਿਹਰਬਾਨੀ, ਸ਼ੁਕਰੀਆ। ਜੇ ਤੁਸੀਂ ਵੀ ਪੱਖੀਆਂ ਲੈਣੀਆਂ ਨੇ, ਮੇਰੇ ਨਾਲ ਸੰਪਰਕ ਕਰ ਸਕਦੇ, ਪੱਖੀਆਂ ਵਧੀਆ ਨੇ।